ਲਓ, ਸਾਗ ਬਣ ਗਿਆ, ਚੈੱਕ ਕਰੋ, ਚੈੱਕ ਚੈੱਕ ਕਰੋ, ਚੈੱਕ। ਹੁਣ ਤੜਕਾਂਗੇ।
ਬਾਕੀ ਤਾਂ ਖਾਈ ਤੇ ਪਤਾ ਲੱਗੂ। ਇੱਕ ਹੈ।
ਘਰ ਦੀ ਸਰੋਂ ਦਾ ਸਾਗ ਹੈ, ਘਰ ਦੀ। ਪਹਿਲੇ ਦਿਨ ਬਣਾਇਆ, ਇੱਕ ਦੋ ਵਾਰੀ ਬਣਾਇਆ, ਉਹ ਮੁੱਲ ਦੀ ਲਿਆ ਕੇ ਬਣਾਇਆ, ਪਰ ਅੱਜ ਘਰ ਵਾਲੀ ਸਰੋਂ ਦਾ। ਪੜਾਕੇ ਪੈ ਗਏ, ਪੜਾਕੇ।
ਕੱਟ ਜੀ ਦੱਸਣਾ ਤੇ
ਇਹ ਸਰੋਂ ਆ ਜਿਹੜੀ ਚੌੜੇ ਪੱਤੇ ਨੇ, ਘੁਲਦੀ ਵੱਧ ਆ, ਹਨਾ?
ਮੈਂ ਮੈਂ ਬਹੁਤ ਲੇਟ ਹੋ ਜਾਣਾ, ਪਰ ਫਿਰ ਵੀ ਚਲੋ ਲਸਣ ਲੁਸਣ ਪਹਿਲਾਂ ਛਿੱਲਿਆ ਕਰਕੇ ਫਿਰ ਕੀ ਬਣੂਗਾ। ਮੈਂ ਦੇਖ ਕੇ ਬਸ ਅੱਧਾ ਘੰਟਾ ਲਾ ਦਿੰਦੀ ਹੁੰਦੀ ਆ, ਅੱਧੇ ਘੰਟੇ 'ਚ ਬਸ ਬਣ ਜਾਂਦਾ।
ਹੂੰ।
ਜਿਵੇਂ ਸਾਢੇ ਕੁ ਪੰਜ ਵਾਲਾ ਸਾਰਾ ਸਮਾਨ ਪਾ ਕੇ ਬੰਦ ਕਰਤਾ ਤੇ ਬਸ ਛੇ ਸਵਾ ਛੇ ਤੋਂ ਪੰਜ ਕੁ ਮਿੰਟ ਉੱਪਰ ਹੋ ਗਿਆ, ਫਿਰ ਬੰਦ ਕਰਤਾ। ਬਸ ਫਿਰ ਆਲੂ ਪਾਤਾ, ਪੰਜ ਦਸ ਮਿੰਟ ਸਾਗ ਲਵਾ ਜਾਣੀ, ਇੱਕ ਘੰਟਾ ਡੇਢ ਘੰਟੇ 'ਚ ਬਣ ਜਾਂਦਾ ਆਰਾਮ ਨਾਲ, ਵਿੱਚ ਤੜਕ ਤੁੜਕ ਕੇ।
ਐਨੇ ਚਿਰ ਚ ਬਤਾਊਂ ਬਣਨੇ ਤੇ।
ਹਾਂ, ਨਾਲੇ ਹੁਣ ਚੱਲ ਇਹਦੇ ਨਾਲ ਅੱਧਾ ਡੰਗ ਲੰਘ ਜੂਗਾ, ਵਿੱਚ ਬਣਿਆ ਜਮੀ ਮਾੜਾ ਜਿਹਾ ਹੀ ਆ, ਆਪਾਂ ਤਾਂ ਨਹੀਂ ਮੁੱਕਣਾ। ਬਸ ਆਪਾਂ ਤੜਕਣਾ ਉਨਾ ਕੁ ਜਿੰਨਾ ਕੁ ਖਾਣਾ, ਸਾਰਾ ਨੀ ਤੜਕਣਾ।
ਪਾ ਕੇ ਵਿੱਚ ਮੱਖਣੀ ਕੱਢਤੀ, ਮੱਖਣੀ ਲਿਫਾਫੇ ਚੋਂ, ਲਿਫਾਫੇ ਚੋਂ ਕੱਢਤੀ।
ਹੈਂ, ਨਾ ਲਿਫਾਫੇ 'ਚ ਰੱਖਦੀ ਮੈਂ ਤਾਂ ਫਰਿੱਜ 'ਚ ਕਿਹੜਾ ਖਰਾਬ ਹੁੰਦੀ ਆ। ਮੈਂ ਅੱਧੀ ਮਾਂ ਕੌਲੀ ਲੱਗ ਜਾਣੀ ਆ,
ਆਹ ਲਿਆਂਦੀ ਆਪਾਂ ਨੇ ਮੱਖਣੀ
ਐਂ ਪਾ ਲੈਣੀ ਪਾਉਣੀ ਆ ਕਿ ਕੱਢ ਲਈਏ?
ਮੁੱਲ ਦੀ। ਕੱਢ ਲਾ, ਮੈਂ ਤਾਂ ਕਹਿੰਦਾ।
ਕੱਢ ਲੈਂਦੇ।
ਲਓ ਜੀ, ਇਹ ਮੁਸਲਮਾਨ ਕਹਿੰਦੇ ਨੇ ਬਿਸਮਿੱਲਾ ਪੜ੍ਹ ਕੇ ਲੈ ਕੇ ਰੱਬ ਦਾ ਨਾਮ ਵਾਹਿਗੁਰੂ ਦਾ ਤੜਕਤਾ। ਦੇਖੋ, ਐ ਜਮਾਂ ਤੇ ਭੋਇਆ ਪਿਆ। ਉਹ ਮੁੱਲ ਵਾਲੇ 'ਚ ਐਡੇ ਐਡੇ ਡੱਕੇ ਰਹਿ ਜਾਂਦੇ ਆ, ਉਹ ਨਹੀਂ ਭੁੱਲਦਾ। ਨਾਲੇ ਇਹ ਸਰੋਂ ਆ ਜਿਹੜੀ ਬਾਈ ਚੌੜੇ ਪੱਤਿਆਂ ਵਾਲੀ, ਇਹ ਸਪੈਸ਼ਲੀ ਤੁਸੀਂ ਸਰਚ ਕਰਕੇ ਦੇਖਿਓ, ਸਾਗ ਵਾਸਤੇ ਆਉਂਦੀ ਹੈ।
ਪਰ ਉਹ ਫਿਰ ਵੀ ਆਪਣਾ ਚੱਲ ਘੁਲਿਆ ਹੋਇਆ ਤਾਂ ਮੈਂ ਤਾਂ ਘੋਟਦੀ ਵੀ ਹੱਥ ਨਾਲ ਆ, ਆਪਾਂ ਮਸ਼ੀਨ ਨਾਲ ਨਹੀਂ ਘੋਟਦੇ ਹਾਂ।
ਹੂੰ। ਹੱਥ ਨਾਲ ਘੂਟਦੀ ਹੈ ਇਹ, ਲਸਣ ਫਿਰ ਪਾਉਂਦੀ ਹੈ।
ਬਸ
ਤੀਵੀਂ ਤਾਂ ਜਿਹਦੀਆਂ ਨਹੁੰਆਂ 'ਚੋਂ ਸਮੈਲ ਦੀਆਂ ਮਾਰੀਆਂ ਲਸਣ ਨਹੀਂ ਪਾਉਂਦੀਆਂ।
ਬਸ ਇੰਨਾ ਕੁ ਤੜਕਣਾ, ਬਾਕੀ ਕੱਢ ਦਾਂਗੇ।
ਇਹਨੇ ਦੋ ਦੋ ਵਾਰ ਲਸਣ ਪਾਇਆ, ਪਹਿਲਾਂ ਉਹ 'ਚ ਪਾਇਆ ਸਾਗ 'ਚ, ਫਿਰ ਇਹ 'ਚ ਤੜਕੇ 'ਚ।
ਬਾਬੇ ਨੂੰ ਵੀ ਭੋਗ ਲਵਾਈਏ ਮਾੜਾ ਜਿਹਾ ਠੰਡਾ ਕਰਕੇ।
ਚਲੋ ਰੱਬ ਨੂੰ ਭੋਗ ਲਵਾ ਦਈਏ।
ਕੱਲ ਵੀ ਮੈਂ ਸ਼ਾਮ ਨੂੰ ਉਹ ਕਰਿਆ, ਜਮੀ ਸ਼ਾਮ ਨੂੰ ਲਾਇਆ। ਰੱਖ ਦਾ ਫਿਰ ਕੰਧ ਤੇ ਹੀ ਆਉਂਦੀ, ਹੋਰ ਤਾਂ ਕਾਹਦਾ ਹੁੰਦਾ, ਚੁੱਲ੍ਹੇ ਤੇ ਹੁੰਦਾ ਹੈ ਜਾਂ ਫੋਟੋ ਮੂਹਰੇ ਹੁੰਦਾ। ਬਸ ਕੱਲ ਨੂੰ ਰੱਖਾਂਗੇ।
ਫੋਟੋ ਨਾ ਤਾਂ ਕੰਧ ਤੇ ਵਧੀਆ, ਕਹਿੰਦੇ ਮੂੰਹ ਤਾਂ ਜਾਨਵਰ ਤੇ ਪੈਂਦਾ।
ਹੂੰ।
ਫੋਟੋ ਵਾਲਾ ਤਾਂ ਸੁੱਕ ਜਾਂਦਾ। ਮੀਂਹ ਪਿਆ ਅੱਜ ਦੇਖੋ, ਤੁਹਾਨੂੰ ਪਹਿਲਾਂ ਦਿਖਾਇਆ ਹੀ ਆ। ਆਹ ਸਾਗ ਇਹਨੇ ਮਾਂ ਦਾ ਪਹਿਲਾਂ ਦਾ ਬੀਜਿਆ ਹੋਇਆ, ਪਰ ਇਹਨੇ ਜ਼ਿਆਦਾ ਛਿੱਟਾ ਦੇ ਦਿੱਤਾ।
ਪਰ ਅੱਜ ਘਰ ਦਾ ਨਵਾਂ ਬਣਾਇਆ ਤਾਂ ਪਹਿਲੀ ਵਾਰ ਦੇਤਾ, ਹਰੇਕ ਵਾਰ ਨਹੀਂ ਲਾਉਂਦੀ। ਜਿਵੇਂ ਜਦੋਂ ਪਹਿਲਾਂ ਬਣਾਉਣੇ ਆ ਘਰ ਦਾ ਤੋੜਿਆ ਜਦ ਲਾ ਦਿੰਦੇ।
ਹੂੰ
ਹੂੰ, ਜਦ ਮਿੱਠੀ ਮੁੱਠੀ ਚੀਜ਼ ਬਣਾਉਣੀ ਆ ਫਿਰ ਤਾਂ ਰੱਖ ਦਿੰਦੇ ਵੀ ਨਾ ਆਂਦਾ, ਚੱਲ ਜਾਨਵਰ ਹੀ ਖਾ ਜਾਂਦੇ ਆ ਬਹਾਨੇ ਨਾਲ।
ਹੂੰ ਆਹ ਸਰੋਂ ਦਾ ਛਿੱਟਾ ਇਹਨੇ ਉਹ ਮੇਰੇ ਵਾਲੀ ਜਿਹੜੀ ਪਿੱਛੇ ਸਰੋਂ ਬੀਜੀ ਹੋਈ ਆ ਉਹਦੇ ਨਾਲੋਂ ਪਹਿਲਾਂ ਦਾ ਦਿੱਤਾ ਹੋਇਆ, ਪਰ ਛਿੱਟਾ ਵੱਧ ਦੇ ਦਿੱਤਾ, ਉਹਦੇ ਕਰਕੇ ਇੱਥੇ ਹੀ ਖੜ ਗਈ।
ਚੌਲ ਚੂਲ ਬਣਾਉਣੇ।
ਲੌਕੀ ਦੇਖਣੀ ਹੈ ਲੌਕੀ? ਆਹ ਦੇਖੋ ਲੌਕੀ ਲੱਗੀ ਸੀ ਆਹ ਦੇ, ਇਸੇ ਬੋਲਤੇ ਹੈ ਲੌਕੀ। ਇੱਕ ਇਹ ਆ ਨੂਰ ਚਾਰ ਪੰਜ ਦਿਖਾ ਕੇ ਗਈ ਤੀ ਮੈਨੂੰ, ਨਵੇਂ ਘੀਏ ਲੱਗੇ ਹੋਏ। ਇੱਕ ਆ ਦੇ।
ਜੀ ਸਾਗ ਟੇਸਟ ਕਰਿਆ, ਇੰਨਾ ਕੁ ਸਵਾਦ ਬਣਿਆ, ਇੰਨਾ ਕੁ ਸਵਾਦ।
ਹਾਂ, ਆਹ ਸ਼ੈਂਕ 'ਚ ਸੱਪ ਚੜਿਆ ਹੋਇਆ ਤਾਂ ਉੱਦਣ ਸ਼ੈਂਕ 'ਚ ਰਾਤ ਨੂੰ। ਆ ਦੇਖੋ ਤੇਜ਼ਾਬ ਪਾ ਕੇ ਮਾਰਿਆ, ਫਿਰ ਫਰਸ਼ ਚਿੱਟਾ ਚਿੱਟਾ ਹੋ ਗਿਆ। ਹਾਂ
ਟੇਸਟ ਕਰਿਆ ਸਾਗ ਮਾੜਾ ਜਿਹਾ,
ਹਾਂ ਹੁਣ ਬੋਲ।
ਬਹੁਤ ਹੀ ਸਵਾਦ ਬਣਿਆ ਸਾਗ ਮੈਂ।
ਹੂੰ ਚੈੱਕ ਕਰਤਾ,
ਹੂੰ।
ਦੁਬਾਰਾ ਕਰੋ।
ਤੁਸੀਂ ਕਰਨਾ ਇੱਕ ਬੁਰਕੀ ਦਾ।
ਬੁਰਕੀ ਨਾ ਕਰੂੰਗਾ ਮੈਂ ਤਾਂ, ਮੇਰੀ ਰੋਟੀ ਛੱਡੀ ਹੋਈ ਆ ਸਾਗ ਕਰਕੇ।
ਪਹਿਲਾਂ ਤਾਂ ਮੀਂਹ ਜਿਹਾ ਦੇਖ ਕੇ ਆਇਆ ਹੁੰਦਾ ਤਾਂ ਵੀ ਐ ਹੋ ਗਈ ਵੀ ਮੀਂਹ ਚ ਦਾਲ ਸਬਜ਼ੀ ਮਸਾਂ ਲੋਟ ਆਉਂਦੀ ਹੈ।
ਅੱਧੀ ਬੁਰਕੀ ਦੇ, ਇਹਦੇ ਨਾਲੋਂ ਇੰਨੀ ਨੇ ਭੁੱਖ ਮਾਰ ਦੇਣੀ ਹੈ।
ਨਹੀਂ ਮਾਰਦੀ ਨਹੀਂ ਪੱਤੀ ਨੂੰ ਲੱਗਣਾ ਵੀ ਨਹੀਂ ਹੈ।
ਪਾ ਤਾਂ ਦਿੰਦੀ,
ਮੈਂ ਜ਼ਿਆਦਾ ਖਾ ਵੀ ਨਹੀਂ ਤਾਂ ਤਾਂ ਹੀ ਤਾਂ ਪਾਇਆ ਥੋੜਾ।
ਨਿਕਲ ਨਾ ਜਾਵੇ ਵਿੱਚੋਂ ਪਰ।
ਓਹੋ, ਚਮਚਾ ਡੁੱਬ ਗਿਆ। ਪਕੜੋ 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 ਜੀ, ਗਰਮ ਗਰਮ ਕਰਕੇ ਪਕੜੋ। ਹੁੰਦਾ ਹੀ। ਹੂੰ, ਗਰਮ ਆ। ਚੋ ਗਿਆ ਸੀ।
ਹੂੰ ਬਹੁਤ ਸਵਾਦ ਆ।
ਆ ਮੈਂ ਤਾਂ ਉਰੇ ਟੇਸਟ ਕਰ ਲਿਆ।
ਹੂੰ
ਮੈਂ ਤਾਂ ਨੂਣ ਮੈਨੂੰ ਜ਼ਿਆਦਾ ਲੱਗਦਾ ਮਾੜਾ ਜਿਹਾ ਕਿ ਨਹੀਂ? ਠੀਕ ਆ।
ਹੂੰ ਆ ਫੜ ਰੋਟੀ ਖਾ।
ਇਹਦੇ ਨਾਲ ਨਹੀਂ ਮੈਂ ਖਾਂਦੀ, ਮੇਰੇ ਤਾਂ ਮੂੰਹ 'ਚ ਫੁੱਲੀ ਜਾਂਦੀ ਹੈ। ਰੋਟੀ
ਇੱਕ ਬੁਰਕੀ ਤਾਂ ਨਹੀਂ ਫਸਦੀ।
ਫਸਦੀ ਨਹੀਂ, ਮੂੰਹ 'ਚ ਘੁੰਮੀ ਜਾਂਦੀ ਹੈ, ਮੈਂ ਤਾਂ ਖਾ ਨਹੀਂ ਹੁੰਦੀ, ਮੈਨੂੰ ਸਵਾਦ ਨਹੀਂ ਲੱਗਦੀ ਹੈ ਜਮੀ।
ਹੋਰ ਲਾ ਸਾਗ ਇਹਦੇ ਨਾਲ।
ਬਸ।
ਹੁਣ ਘੱਟ ਲੱਗਦਾ।
ਹੂੰ ਮੈਨੂੰ ਤਾਂ ਵਧੀਆ ਲੱਗਦੀ ਰੋਟੀ ਜਮੀ।
ਆਈ ਆਵੇ ਨਾ ਲਸਣ ਜਿਹਾ ਨਾਲ, ਜਿਵੇਂ ਆਹ ਉੱਪਰ ਪਿਆ ਬੁਰਕੀ ਦੇ। ਪਿਆਜ਼ ਆ ਮੈਨੂੰ ਲੱਗਦਾ, ਪਿਆਜ਼ ਆ।
ਹੂੰ ਅੱਧਾ ਕੁ ਪਿਆਜ਼ ਪਿਆ ਤੇ ਬਹੁਤ ਆ।
ਲਸਣ ਆ, ਲਸਣ। ਚੱਬੇ ਤੇ ਪਤਾ ਲੱਗਿਆ ਜੇ ਜੜ ਥੱਲੇ ਆਇਆ। ਪ੍ਰੋਸੈਸ ਉਹੀ ਆ ਸਾਗ ਦੇ ਫੈਨਾਂ ਵਾਸਤੇ। ਜੇ ਕਿਸੇ ਨੇ ਖਾਣਾ ਹੋਵੇ, ਲੈਣਾ ਹੋਵੇ, ਗੂਗਲ I D ਤੇ ਜਾਣਾ, ਜੀਮੇਲ ਜੀਮੇਲ I D ਕਹਿੰਦੇ ਜਿਹਨੂੰ ਹਨਾ,
ਉਹੀ ਕਹਿ ਹੋ ਕੇ ਕਹਿਣ ਲੱਗ ਗਈ ਮੈਂ ਸੱਚੀ ਹੋ ਬਿਨਾਂ ਸਮਝੇ ਤੋਂ।
ਗੁਰਤੇਜ ਸਿੰਘ ਅਠਾਸੀ ਤਰੇਹਠ at the rate Gmail dot com, ਇਹਦੇ 'ਤੇ ਕੰਟੈਕਟ ਕਰਨਾ ਤੁਸੀਂ, Gurtej Singh ਅਠਾਸੀ ਤਰੇਹਠ at the rate Gmail dot com. Thank you
ਨਹੀਂ ਆਪ ਕੜੀ ਘਰ ਦੇ ਦੇ ਦੇਣੀ।
watching my video. Thank you. ਹੂੰ ਇੱਕ ਸਕਿੰਟ।